ਅਕਾਲ ਜੀ, ਗੁੱਡ ਮਾਰਨਿੰਗ। ਤੇ ਆਪਾਂ ਲੱਗੇ ਨੇ ਸਵੇਰੇ ਸਵੇਰੇ ਟਾਈਮ ਕੰਮ ਕਰਨ। ਮੈਂ ਕਿਹਾ ਚਲੋ ਇਸੀ ਬਹਾਨੇ ਤੁਹਾਨੂੰ ਦੱਸ ਦਈਏ ਵੀ ਘਰਾਂ ਦੇ ਲੋਕਾਂ ਦੇ ਘਰਾਂ 'ਚ ਕਿੰਨਾ ਕਿੰਨਾ ਸਮਾਨ ਪਿਆ ਹੁੰਦਾ। ਬਾਕੀ ਸਮਾਨ ਤਾਂ ਅਸੀਂ ਰਾਤ ਕੱਢਤਾ ਤਾ, ਕੱਢ ਕੁੱਢ ਕੇ ਪਏ ਤੇ, ਤੇ ਹੁਣ ਲੱਗੇ ਸਫਾਈ ਕਰਨ ਛੱਤਾਂ ਛੁੱਤਾਂ ਦੀ। ਨੰਬਰ ਸਾਰੀ ਪਤਾ ਕਿੰਨਾ ਕੁ ਪਿਆ ਸਮਾਨ ਰੱਖ ਕੇ ਆਪਾਂ ਨੇ। ਇਹ 7 ਸਾਲ ਦੀ ਕਮਾਈ ਹੈ ਕਮਰੇ ਦੀ।
ਹਾਂ ਜੀ।
ਤੇ ਲੰਬੜ ਬਾਈ ਲੱਗਿਆ ਹੋਇਆ ਤਾਂ ਸਾਡੇ ਹਜੇ। ਹੱਥ ਲਾ ਫੜੀ ਨਾ। ਮੈਂ LCD ਖੋਲ ਦਵਾਂ, LCD ਗਾਰਡ ਕਰਦਾ ਪੈਂਦਾ ਹੈ। ਦਿਖਾ ਮੇਰਾ।
ਚੱਕਣੇ ਬਣੀ ਚੱਕੀ ਜਾਏ।
ਨਹੀਂ।
ਆਹਾ, ਹਾਂ।
ਚਿੱਟਾ ਪਲਾਟ ਕਰਦਾ ਹੈ।
ਹੈ?
ਚਿੱਟਾ ਪਲਾਟ ਕਰਦਾ ਹੈ। ਚਿੱਟਾ ਦੂਰ ਚੱਕ ਲਿਆ। ਖੁੱਲ੍ਹ ਵੀ ਰਾਮ ਨਾ।
ਹਾਂ ਜੀ, ਹਾਂ।
ਇਹ ਕਹੇਗਾ ਹੁਣ ਤੱਕ ਨੰਬਰ ਦੇ ਇੱਥੇ ਰੱਖ ਜਾਵਾਂ।
ਰੱਖ ਦੇ ਉਰੀ ਆ। ਲੰਬੜ ਬਾਈ ਰੱਖ ਦੋ ਉਰੀ। ਹਾਂ। ਸਾਡਾ ਲੰਬੜ ਬਾਈ, ਬੁੱਢੇ ਭੋਰੀਏ ਦਾ ਲੰਬੜ।
ਬੋਲੀ ਅਸੀਂ ਜਾਵਾਂਗੇ ਆਪੇ।
ਠੀਕ ਹੈ ਜੀ।
ਹਾਂ।
ਹਾਂਜੀ।
ਰੋਟੀ ਪਾਣੀ ਹੋਰ ਚਾਹੀਦਾ ਬਾਈ?
ਹਾਂ ਬਾਈ, ਆਈਸਕ੍ਰੀਮ ਚਾਹੀਦਾ, ਨਹੀਂ
ਆਈਸਕ੍ਰੀਮ ਬਾਈ ਆ ਗਈ ਯਾਰ, ਰੋਟੀ ਪਾਣੀ ਛਕ ਲਈ।
ਹਾਂ।
ਕਿ ਨਹੀਂ?
ਹਾਂ ਜੀ, ਹਾਂ। ਨਾ, ਆਈਸਕ੍ਰੀਮ ਵੀ ਖਾਣੀ ਬਾਈ ਆਪਾਂ।
ਹਾਂ, ਖਾਈ ਬਾਈ, ਖਾਈ।
ਹੈ ਨਾ?
ਹਾਂ, ਤਾਂ ਕੁਛ ਕਹਿਣਾ ਚਾਹੁੰਦਾ?
ਬਾਈ, ਮਾਲਕ ਦੀ ਰੋਟੀ ਬਹੁਤ ਵਧੀਆ ਜੀ।
ਹਾਂ ਯਾਰ ਬਾਈ।
ਮੈਂ ਕਹਿੰਦਾ
ਵੈਸੇ ਹਰ ਰੋਜ਼ ਰੱਬ ਦੀ ਕਿਰਪਾ ਕਰ, ਰੱਬ ਇਹਨਾਂ ਨੂੰ ਸਭ ਤੇ ਲੰਬੀ ਉਮਰ ਦੇਵੇ।
ਸਹੀ ਗੱਲ ਹੈ। ਹਾਂਜੀ।
ਰੋਟੀ ਪਾਣੀ, ਸਬਜ਼ੀ, ਦਾਲ, ਉਹ ਜੋ ਵੀ ਹੁੰਦਾ ਨਾ, ਜਿਹੜੇ ਬੰਦੇ ਆਪਾਂ ਆਏ ਹੋਏ ਆ, ਆਪਣਾ ਸਰਦਾਰ ਬਾਈ, ਹਨਾ?
ਹਾਂਜੀ। ਹਾਂਜੀ।
ਹਾਂ ਜੀ।
ਰੱਬ ਉਹਦੀ ਵੀ ਲੰਬੀ ਉਮਰ ਕਰੇ ਬਾਈ, ਠੀਕ ਹੈ?
ਹਾਂ ਜੀ।
ਤੇ ਹੁਣ ਬਾਈ ਰਾਤ ਦੇ ਮੇਰੇ ਖਿਆਲ 'ਚ 10 ਵੱਜ ਗਏ।
10 ਵੱਜ ਗਏ।
ਕੰਮ ਕਰਦੇ ਕਰਦੇ ਬਾਈ, ਜਿੱਦਾਂ ਇਹ ਰੰਗ ਦਾ ਕੰਮ ਆ, ਆਪਣਾ ਪੈਸੇ ਕਮਾਉਣੇ ਆ, ਉਹਦੇ ਵਿੱਚ ਕਹਿੰਦੇ ਬੰਦੇ ਕਹਿੰਦੇ ਬਾਹਰ ਬੈਠ ਕੇ ਕਹਿੰਦੇ ਅਸੀਂ ਸਾਨੂੰ ਇੰਨਾ ਟਾਈਮ ਲਾਉਣਾ ਪੈਂਦਾ। ਜੇ ਆਪਾਂ ਇੰਡੀਆ 'ਚ ਬਹਿ ਕੇ ਇੰਨਾ ਟਾਈਮ ਲਾਈਏ ਨਾ ਬਾਈ, ਤਾਂ ਉਹਦੇ ਵਿੱਚ ਪੈਸਾ ਉਨਾ ਹੀ ਕਮਾ ਲਈਏ ਬਾਈ ਆਪਾਂ।
ਬਿਲਕੁਲ, ਬਿਲਕੁਲ।
ਤੇ ਆਪਣੀ ਆਪਣੀ ਸੋਚ ਆ, ਆਪਾਂ ਅੱਧੇ ਕਹਿੰਦੇ ਵੀ 8 ਘੰਟੇ ਕੰਮ ਕਰੋ, 8 ਵਜੇ ਜਾਈਏ, 5 ਵਜੇ ਛੁੱਟੀ ਕਰਕੇ ਘਰ ਨੂੰ ਆ ਜਾਈਏ, ਹਨਾ। ਬਾਅਦ ਚ ਉਹਦੇ ਬੰਦੇ ਦਾ ਆਪਣੇ ਵੀ ਖਰਚੇ ਬਹੁਤ ਆ ਬਈ। ਉਹਦੇ ਬਾਅਦ ਆਪਣਾ ਹੋਰ ਘਰ ਦਾ ਦਵਾਈ ਪਾਣੀ, ਦੁੱਧ ਦਹੀਂ ਹੋਰ, ਠੀਕ। ਜੇ ਬੰਦਾ ਉਰੀ ਰਹਿ ਕੇ 8-10 ਘੰਟੇ, 12 ਘੰਟੇ ਕੰਮ ਕਰੇ ਨਾ, ਤਾਂ ਆਰਾਮ ਦੇ ਬੰਦਾ 1000-1200 ਦਿਹਾੜੀ ਪਾ ਕੇ ਘਰ ਨੂੰ ਮੁੜਦਾ।
ਬਿਲਕੁਲ ਬਿਲਕੁਲ।
ਕਿ ਨਹੀਂ?
ਬਿਲਕੁਲ ਜੀ।
ਚਲੋ ਵੀਰੇ, ਮਿਲਦੇ ਆ ਕੱਲ੍ਹ ਨੂੰ। ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ। ਲਓ ਜੀ, ਬ੍ਰੇਕਫਾਸਟ ਦਾ ਟਾਈਮ ਹੋ ਗਿਆ, 9 ਦੇ ਲਗਭਗ ਟਾਈਮ ਹੋ ਗਿਆ ਤੇ ਖਾਣਾ ਖਾਣ ਲੱਗੇ, ਬ੍ਰੇਕਫਾਸਟ ਕਰਨ ਲੱਗੇ। ਤੇ ਬਾਈ ਨੇ ਭੇਜਿਆ ਸਾਡੇ ਪਾਸੇ ਦਹੀਂ, ਅਚਾਰ, ਐਨ ਘੀ ਕੇ ਚੁੱਪੜੀਆਂ, ਵਧੀਆ ਵਧੀਆ ਪਰੌਂਠੇ ਬਣਾਏ ਹੋਏ ਨੂੰ। ਤੇ ਬੜਾ ਰੋਟੀ ਪਾਣੀ ਵਧੀਆ ਬਾਈ ਦਾ?
ਵਧੀਆ ਬਾਈ, ਵਧੀਆ।
ਹੋਰ ਹਰਸ਼ ਬਾਈ?
ਵਧੀਆ।
ਤੇ ਬਾਈ ਰੋਟੀ ਪਾਣੀ ਘੈਂਟ ਦਿੰਦੇ ਆ, ਖਵਾਉਂਦੇ ਆਪਾਂ ਨੂੰ। ਬ੍ਰੇਕਫਾਸਟ ਆ ਚੱਲ ਸਾਡੀ, ਅਸੀਂ 9 ਕੁ ਵਜੇ ਸਾਡਾ ਬ੍ਰੇਕਫਾਸਟ ਕਰ ਲੈਂਦੇ ਅਸੀਂ ਆਪਣਾ। ਲਓ ਜੀ ਲੰਬੜ, ਗਰਿੱਲਾਂ ਗੁਰੁੱਲਾਂ ਹੋ ਗਈਆਂ ਬਾਈ, ਜੰਗਲਾ ਹੋ ਗਿਆ, ਜੰਗਲਾ ਬਰਾਊਨ ਕਰਤਾ, ਪਹਿਲਾਂ ਕਾਲਾ ਤਾਂ, ਇਸ ਵਾਰ ਇਹਦਾ ਆਪਾਂ ਨੇ ਸਾਰਾ ਰੰਗ ਚੇਂਜ ਕਰਤਾ ਇਹਦਾ। ਬਾਕੀ ਥੱਲੇ ਜਾ ਕੇ ਦਿਖਾਉਂਦੇ ਆਪਾਂ ਤੁਹਾਨੂੰ ਸਿਲਵਰ। ਤੇ ਇਹ ਜਿਹੜਾ ਇਹ ਜੰਗਲੇ ਵਾਲਾ ਕੰਮ ਆ, ਥੋੜ੍ਹਾ ਕੁ ਹੁੰਦਾ ਬਰੀਕੀ ਕੰਮ ਆ ਇਹ, ਕਦੇ ਥੱਲੇ ਰਹਿ ਗਿਆ, ਕਦੇ ਉੱਪਰ ਰਹਿ ਗਿਆ, ਕਦੇ ਉਹ ਰਹਿ ਗਿਆ, ਕਦੇ ਉਹ ਰਹਿ ਗਿਆ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਇਹਨੂੰ ਬਰੀਕੀ ਕੰਮ ਕਰਕੇ। ਰਾਤ ਆਹ ਇੱਕ, ਦੋ, ਤਿੰਨ ਪੋਰਸ਼ਨ ਕਰ ਗਏ ਰਾਤ ਅਸੀਂ, ਤਿੰਨ ਪੋਰਸ਼ਨ ਹੁਣ ਕਰੇ ਆ ਕੇ। ਸਵੇਰੇ ਆਏ ਤੇ ਸੀ ਉੱਪਰ ਰੰਗ ਕਰਨ, ਜਾਨੂੰ ਇਹ ਓਸ ਜਿਹੀ ਪਈ ਹੋਈ ਤੀ, ਫਿਰ ਛੱਡਤਾ ਸੀ ਇਹਨਾਂ ਨੂੰ। ਤੇ ਸਾਡਾ ਹੁਣ ਪੂਰਾ ਹੋ ਗਿਆ, ਧੁੱਪਾਂ ਨੇ ਪੈਣਾ ਪੈਣਾ, ਇਹਨਾਂ ਦਾ ਕੰਮ ਵੀ ਨਿਬੜ ਗਿਆ। ਜੇ ਦੁਪਹਿਰ ਨੂੰ ਬਾੜਦੇ ਹੋ ਧੁੱਪਾਂ ਲਿਆ ਕੇ ਇਹਨੂੰ ਇੱਥੇ, ਫਿਰ ਇਹਨਾਂ ਨੂੰ ਔਖੀ ਹੋਣੀ ਤੀ ਯਾਰ। ਮੈਂ ਨਹੀਂ ਚਾਹੁੰਦਾ ਵੀ ਧੁੱਪ ਲੱਗੇ। ਧੁੱਪ ਹਰਸ਼ ਨੂੰ ਤਾਂ ਬਰਦਾਸ਼ਤ ਕਰ ਲੈਂਦਾ ਨਾ, ਲੰਬੜ ਬਰਦਾਸ਼ਤ ਕਰ ਲੈਂਦਾ ਧੁੱਪ ਜੇ, ਹਰਸ਼ ਨਹੀਂ ਕਰ ਹੁੰਦੀ ਗੀ। ਫਿਰ ਧੁੱਪ ਵਿੱਚ ਆਪਣੇ ਲੰਬੜ ਬਾਈ ਦਾ ਮੂੰਹ ਵੀ ਹੋਰ ਤਰ੍ਹਾਂ ਦਾ ਹੋ ਜਾਂਦਾ,
ਲਾਲ ਹੋ ਜਾਂਦਾ।
ਲਾਲ ਹੋ ਜਾਂਦਾ ਟਮਾਟਰ ਵਰਗਾ ਬਾਈ ਇਹ ਤਾਂ। ਕਹਿੰਦੇ ਲੰਬੜ?
ਹਾਂਜੀ ਹਾਂਜੀ, ਸਹੀ ਗੱਲ ਹੈ।
ਕਿੰਨਾ ਕੁ ਰਹਿ ਗਿਆ ਤੇਰਾ?
ਨਿਬੜ ਗਿਆ।
ਚਲੋ ਫਿਰ ਆ ਜਾ ਫਿਰ ਆਪਾਂ ਥੱਲੇ।
ਚਲੋ।
ਤੇ ਹਰਸ਼, ਬੇਸ਼ੱਕ ਦੇ ਜੇ ਜਾਲੀਆਂ ਦਾ ਰੰਗ ਨੀਲਾ ਨਾਲ ਪਾਉਣਾ ਤਾਂ ਉਹ ਵੀ ਨਾਲੇ ਪਾ ਲਈ।
ਠੀਕ ਹੈ।
ਠੀਕ ਹੈ ਨਾ? ਮੇਨ ਕੰਮ ਆ ਪੈਣਾ ਜਾਲੀਆਂ ਪਰ ਤਾਰਾਂ ਨਾਲ ਬੁਰਸ਼ ਮਾਰ ਕੇ ਸਫਾਈ ਕਰਕੇ, ਹਨਾ, ਵੀ ਤੈਂ ਜਲਦਬਾਜ਼ੀ ਨਹੀਂ ਕਰਨੀ, ਆਰਾਮ ਨਾਲ ਕਰਨਾ ਕੰਮ ਕਰਨਾ ਵੀ ਮਤਲਬ ਉਹ ਆ ਜਿਹੜਾ ਪ੍ਰੋਸੈਸਿੰਗ ਚੱਲਦੀ ਆ ਹਰੇਕ ਕੰਮ ਦੀ ਆਪਣੀ ਆਪਣੀ। ਠੀਕ ਨੀ? ਚੱਲੀਏ ਲੰਬੜ?
ਚਲੋ ਚਲੋ।
ਚੱਲ ਇਹਦੇ ਦੋ ਕੁ ਬੁਰਸ਼ ਮੰਗਾ ਦੇ ਸਰੀਆਂ ਲੰਮੇ ਲੰਮੇ ਨੂੰ। ਲੈ ਮੈਂ ਮਰਾਉਂਦਾ, ਤੂੰ ਉਹਨਾਂ ਵੀਡੀਓ ਫੋਨ ਕਰਕੇ ਰੱਖ, ਮੈਂ ਮਾਰਦਾ।
ਆ ਤੂੰ ਫੋਨ ਫੜ ਕੇ ਰੱਖ। ਹਾਂ, ਤੂੰ ਕੋਲ ਪੁੱਛਣਾ ਹੋਇਆ ਪੁੱਛ ਵੀ ਸਕਦਾ ਆਪੇ।
ਲੈ ਸਹੀ।
ਦੂਰ ਤੇ ਮੈਂ ਕੀ ਵੀ ਸਾਡੀ ਫੋਟੋ ਉਹ ਆਵੇ, ਠੀਕ ਹੈ ਨਾ?
ਹਾਂ ਜੀ ਹਾਂ, ਠੇਕੇਦਾਰ ਜੀ ਬੁਰਸ਼ ਚਲਾ ਰਹੇ ਨੇ ਭੈਣ ਚੋ, ਦੇਖੋ ਜ਼ਬਰਦਸਤ।
ਜ਼ਬਰਦਸਤ। ਠੇਕੇਦਾਰ ਬਣਿਆ ਪਤਾ ਕਿੱਦਾਂ ਲੰਬੜ?
ਹਾਂ ਜੀ।
ਹਨਾ, ਉਹਨੇ ਆਪ ਧੱਕੇ ਖਾਧੇ।
ਅੱਛਾ।
ਠੀਕ ਹੈ ਨਾ? ਇਹ ਤੇਰੇ ਵਰਗੇ ਵੀਰ ਭਾਈ ਕਹੀ ਜਾਂਦੇ ਠੇਕੇਦਾਰ, ਆਪਾਂ ਹੈ ਤਾਂ ਦਿਹਾੜੀਦਾਰ ਆ।
ਹਾਂਜੀ।
ਹਾਂ, ਤੇਰੇ ਵਰਗੇ ਵੀਰ ਭਾਈ ਕਹਿੰਦੇ ਠੇਕੇਦਾਰ, ਠੇਕੇਦਾਰ।
ਨਾ, ਨਾ।
ਪਤਾ ਨਹੀਂ ਇਹ ਸ਼ਾਮ ਦਾ ਮਸਲਾ ਹੱਲ ਕਰਨੇ ਫਿਰਦੇ ਹੁੰਦੇ ਆ।
ਸ਼ਾਮ ਨੂੰ ਮਸਲਾ ਕਿਆ ਹੱਲ ਕਰਦੇ ਜੀ?
ਤਾਂ ਠੇਕੇਦਾਰ ਕਹਿੰਦੇ ਆ।
ਸ਼ਾਮ ਨੂੰ ਮਸਲਾ।
ਮੈਂ ਹੁਣ ਉਹ ਵਿੱਕੀ ਬਾਈ ਸਰਦਾਰ ਜੀ ਕਹੀ ਜਾਂਦਾ।
ਅੱਛਾ।
ਉਹ ਸਮਝਦਾ ਵੀ ਸਰਦਾਰ ਜੀ ਕਾਹਤੇ ਕਹਿੰਦਾ ਮੈਨੂੰ ਇਹ।
ਅੱਛਾ ਜੀ।
ਵੀ ਹੁਣ ਇਹਨੇ ਪੈਸੇ ਲੈਣੇ ਉੱਤੇ।
ਅੱਛਾ।
ਕਿ ਨਹੀਂ?
ਹਾਂ ਜੀ ਹਾਂ, ਬਿਲਕੁਲ, ਬਿਲਕੁਲ ਜੀ।
ਮਤਲਬ ਪੰਪ ਦੇ ਰਿਹਾ।
ਪੰਪ ਦੇ ਰਿਹਾ। ਹਾਂ।
ਲੈ, ਬੱਲਾ ਬੱਲਾ। ਸਾਡੇ ਬੁਰਸ਼ ਹੈਪੀ।
ਸ਼ਾਮ ਨੂੰ ਕੋਈ ਚਾਹੀਦਾ ਹੋਵੇ ਤੈਨੂੰ ਦੱਸ ਦੇ।
ਦੱਸੋ ਕਿਆ ਲਿਆ ਕੇ ਦੋਗੇ ਮੈਨੂੰ? ਕਿਆ ਲਿਆ ਸਕਦੇ ਤੁਸੀਂ?
ਚੱਪਲਾਂ ਹੈਗੀਆਂ?
ਹਾਂ।
ਦੱਸ ਦੇ, ਚੱਪਲਾਂ ਵੀ ਚਾਹੀਦੀ।
ਚੱਪਲਾਂ ਹੈਗੀਆਂ ਜੀ।
ਐ ਸੁੱਕਣਾ ਨਹੀਂ ਜਦ ਤੱਕ ਆਪਣਾ ਸੁੱਕਣਾ ਨਾ। ਤੇ ਸਿਲਵਰ ਰੰਗ ਨਾ।
ਯਾਰ ਬਾਈ ਛੱਡ ਗਿਆ ਜੀ।
ਕੋਈ ਗੱਲ ਨੀ, ਆਪਾਂ ਐਂ ਨਹੀਂ ਕਹਿ ਸਕਦੇ ਛੱਡ ਗਿਆ।
ਕਹਿ ਸਕਦੇ ਆ ਇੱਥੇ।
ਅੱਛਾ।
ਗਲਤੀ ਆਪਾਂ ਦਿਖਾ ਸਕਦੇ ਬੰਦੇ ਨੂੰ, ਤਾਂ ਵੀ ਫੋਨ ਆਉਂਦਾ।
ਹਾਂ।
ਹਾਂ ਬਾਈ, ਗਲਤੀ ਦੱਸ ਸਕਦੇ ਆਪਾਂ ਵੀ।
ਬਿਲਕੁਲ, ਬਿਲਕੁਲ ਮਹਾਰਾਜ। ਸਾਡੇ ਉਸਤਾਦ ਜੀ ਦੇ ਚੇਲੇ ਹੈਗਾ। ਹਾਂ।
ਇਹਨਾਂ ਨੂੰ ਰਾਤ ਪਤਾ ਕਿਆ ਲੱਗਦਾ ਤਾ ਬਾਈ, ਧੁੱਪ ਰੰਗ ਵੀ ਖਿੰਡਿਆ ਨਹੀਂ, ਖਿੜਿਆ ਨਹੀਂ। ਰਾਤ ਧੁੱਪ ਛਾਂ, ਇੱਕ ਤਾਂ ਮੌਸਮ ਹਾਂ, ਛਾਂ ਹੋ ਗਈ।
ਛਾਂ ਤੀ। ਹੁਣ ਧੁੱਪ ਨਾਲ ਚਮਕ ਰਿਹਾ।
ਹੁਣ ਧੁੱਪ ਨਾਲ ਚਮਕੂਗਾ।
ਬਿਲਕੁਲ, ਬਿਲਕੁਲ।
ਸਿਲਵਰ ਭਰ ਹੋ ਗਿਆ।
ਤੇ ਹੋਰ ਚਮਕਣਾ।
ਇਹ ਹੋਰ ਚਮਕਣਾ ਬਾਈ। ਠੀਕ ਨੀ?
ਬਿਲਕੁਲ ਜੀ, ਬਿਲਕੁਲ।
ਜਿਹੜਾ ਆਹ ਡੱਬਾ ਏ, ਅੱਛਾ, ਇਹ ਤੇਲ ਭਰ ਕੇ ਰੱਖਿਆ ਹੁੰਦਾ ਮੈਂ, ਤੇਲ 'ਚ ਰੱਖਣ ਡੱਬੇ।
ਲਓ ਮਹਾਰਾਜ।
ਤੇਰਾ ਇਹ ਕੰਮ ਹੋ ਗਿਆ ਨਾ।
ਠੀਕ।
ਇਹ ਰੰਗ ਆਪਣੇ ਥੱਲੇ ਰੱਖ ਕੇ ਉੱਥੇ ਦੇ ਸਮੋਸਮ ਪਿਆ, ਸਮੋਸਮ ਘੋਲ ਲਿਆ।
ਠੀਕ ਹੈ।
ਘੋਲ ਕੇ ਪੈਣਾ ਤਾਂ ਇਹਦੀ ਪੈਕਿੰਗ ਲਾ ਦੇ, ਠੀਕ ਆ?
ਠੀਕ ਆ।
ਫਿਰ ਇੱਕ ਬਾਹਰ ਖਿੜਕੀ ਆ, ਇੱਕ ਉਹਦੀ ਪੈਕਿੰਗ ਲੱਗਣੀ ਬਾਹਰ ਦੀ ਸਾਈਡ ਤੇ। ਉਹਨੇ ਦੇਖਿਆ, ਕੱਲ੍ਹ ਦੇਖਿਆ ਨਹੀਂ ਬਾਈ ਨੇ ਆਪਣੇ ਨੂੰ, ਨਹੀਂ ਲਾ ਦੇਣੀ ਕਿਹਨੇ।
ਇਹਦੀ ਵੀਡੀਓ ਜ਼ਿਆਦਾ ਬਣਾਉਣੀ ਆ, ਬੰਦਾ ਸਾਡਾ ਕਾਮਾ ਬਹੁਤ ਹੈ, ਬਹੁਤ ਕਾਮਾ ਕਰਦਾ।
ਐ ਮੂੰਹ ਪਰ ਰੱਖ ਕੇ ਨਹੀਂ ਬਣਾਇਆ ਕਰਦੇ, ਦੂਰ ਰੱਖ ਕੇ।
ਦੇਖਤਾ ਸੀ ਮੁੰਡਾ।
ਰਸੋਈ ਚ ਐਂਟਰੀ ਮਾਰਤੀ, ਰਸੋਈ ਦਾ ਹਾਲ ਹੈਗਾ ਬੁਰਾ। ਠੀਕ ਆ ਬਾਪੂ ਜੀ। ਹੁਣ ਟਾਈਮ ਲੱਗ ਜਾਣਾ ਬਾਈ ਰਸੋਈ ਨੂੰ ਵੀ। ਪਾਪੜੀ ਬਣੀ ਹੋਈ ਆ, ਰੰਗ ਨੂੰ ਠੀਕ ਠਾਕ ਆ, ਪਰ ਉਹ ਸਲਾਬ ਨੇ ਕੰਮ ਖਰਾਬ ਕਰਿਆ ਹੋਇਆ। ਠੀਕ ਹੈ ਜੀ, ਬਾਹਰ ਰੱਖ ਦਿਓ ਜੀ, ਮੈਂ ਆ ਗਿਆ ਜੀ। ਠੀਕ ਹੈ ਜੀ।